ਪੰਜਾਬ ਦੇ ਵਿੱਚ ਸਰਪੰਚਾਂ ਤੇ ਪੰਚਾਂ ਦੇ ਲਈ ਅੱਜ ਜ਼ਿਮਨੀ ਚੋਣ ਹੋ ਰਹੀ ਹੋ ਰਹੀ ਹੈ। ਸ਼ਾਮ ਚਾਰ ਵਜੇ ਤੱਕ ਬੈਲਟ ਪੇਪਰ ਦੇ ਰਾਹੀਂ ਵੋਟਾਂ ਪੈਣਗੀਆਂ। ਅੱਜ ਸ਼ਾਮ ਨੂੰ ਨਤੀਜਿਆਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਕਈ ਥਾਵਾਂ ਤੇ ਆਮ ਸਹਿਮਤੀ ਦੇ ਨਾਲ ਚੋਣ ਹੋ ਚੁੱਕੀ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਆਮ ਪੰਚਾਇਤੀ ਚੋਣਾਂ ਪਿਛਲੇ ਸਾਲ ਪੰਦਰਾਂ ਅਕਤੂਬਰ ਨੂੰ ਹੋਈਆਂ ਸਨ। ਹਾਲਾਂਕਿ ਦੂਜੇ ਪਾਸੇ ਤਰਨਤਾਰਨ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਅੱਜ ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤਾ ਗਿਆ। ਇਹ ਫੈਸਲਾ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਵੱਲੋਂ ਕੀਤਾ ਗਿਆ। ਮੁਲਤਵੀ ਕੀਤੇ ਗਏ ਪਿੰਡਾਂ ਵਿੱਚ ਕੱਕਾ ਕੰਡਿਆਲਾ, ਕਾਜ਼ੀਕੋਟ, ਨਾਲਾਗੜ੍ਹ, ਪੰਡੂਰੀ ਗੋਲਾ ਆਦਿ ਪਿੰਡ ਸ਼ਾਮਲ ਨੇ। ਚੋਣਾਂ ਰੱਦ ਹੋਣ ਦੇ ਪਿੱਛੇ ਵੋਟਰ ਸੂਚੀਆਂ ਦੇ ਵਿੱਚ ਤਰੁੱਟੀਆਂ ਅਤੇ ਗੜਬੜੀ ਦਾ ਕਾਰਨ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਸਰਪੰਚਾਂ ਤੇ ਪੰਚਾਂ ਦੇ ਲਈ ਦਰਅਸਲ ਇਹ ਜ਼ਿਮਨੀ ਚੋਣ ਹੋ ਰਹੀ ਹੈ। ਸ਼ਾਮ ਚਾਰ ਵਜੇ ਤੱਕ ਬੈਲਟ ਪੇਪਰ ਰਾਹੀਂ ਇਹ ਵੋਟਾਂ ਪੈਣਗੀਆਂ, ਯਾਨੀ ਕਿ ਚਾਰ ਸ਼ਾਮ ਚਾਰ ਵਜੇ ਤੱਕ ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਸਕਣਗੇ। ਤਾਂ ਸਿੱਧਾ ਰੁਖ ਕਰਾਂਗੇ ਜਲੰਧਰ ਦੇ ਪਿੰਡ ਕੁਲਾਰ ਦਾ, ਜਿੱਥੋਂ ਕਿ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਆ ਸਹਿਜ, ਫਿਲਹਾਲ ਕਿਵੇਂ ਦੀਆਂ ਤਸਵੀਰਾਂ ਆ ਪਿੰਡ ਕੁਲਾਰ ਦੀ ਗੱਲ ਕਰੀਏ, ਹੋਰ ਜਲੰਧਰ ਜ਼ਿਲ੍ਹੇ ਦੇ ਵਿੱਚ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਫਿਲਹਾਲ ਕਿਵੇਂ ਦੀਆਂ ਤਸਵੀਰਾਂ ਨੇ?
ਬਿਲਕੁਲ ਪਰਵਿੰਦਰ, ਗੱਲ ਕਰੀਏ ਤਾਂ ਜਿਹੜਾ ਕੀ ਹੈ ਅੱਜ ਅਸੀਂ ਕੁਲਾਰ ਪਿੰਡ ਵਿੱਚ ਖੜੇ ਹਾਂ, ਤਾਂ ਇਹ ਜਲੰਧਰ ਨਕੋਦਰ ਦੇ ਲਾਗੇ ਪੈਂਦਾ ਹੈਗਾ। ਹਾਲਾਂਕਿ ਜਿਹੜਾ ਬਲੋਕ ਆ ਸ਼ਾਹਕੋਟ ਪੈਂਦਾ। ਤਾਂ ਸਵੇਰੇ ਅੱਠ ਵਜੇ ਦੇ ਕਰੀਬ ਜਿਹੜਾ ਕੀ ਹੁਣ ਅੱਠ ਮਿੰਟ ਪਹਿਲਾਂ ਜਿਹੜਾ ਇੱਥੇ VOTING ਸ਼ੁਰੂ ਹੋ ਗਈ ਹੈ। ਜਿਹੜਾ ਪਿੰਡ ਵਾਸੀ ਨੇ ਇਹਨਾਂ 'ਚ ਕਾਫੀ ਉਤਸ਼ਾਹ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਮਹਿਲਾਵਾਂ ਹੋਣ ਚਾਹੇ ਬਜ਼ੁਰਗ ਹੋਣ, ਉਹ ਸਵੇਰੇ ਅੱਠ ਵਜੇ ਇੱਥੇ ਪਹੁੰਚ ਕੇ ਇੰਤਜ਼ਾਰ ਕਰ ਰਹੇ ਸੀਗੇ ਤਾਂ ਕਿ ਉਹ ਇੱਥੇ ਪਹੁੰਚ ਕੇ ਜਿਹੜਾ ਕੀ ਹੈ ਆਪਣੀ ਵੋਟ ਕਰਕੇ ਤੇ ਆਪਣੇ ਜਿਹੜਾ ਮਰਜ਼ੀ ਦਾ ਸਰਪੰਚ ਉਹ ਚੁਣ ਸਕਣ, ਤਾਂ ਕਿ ਜਿਹੜੇ ਪਿੰਡ ਦੇ ਵਿਕਾਸ ਦੇ ਕੰਮ ਜਿਹੜੇ ਰੁਕੇ ਹੋਏ ਨੇ ਉਹ ਜਿਹੜੇ ਪਹਿਲ ਦੇ ਆਧਾਰ ਤੇ ਕਰਵਾਏ ਜਾ ਸਕਣ। ਤਾਂ ਗੱਲ ਕਰੀਏ ਜਿਹੜਾ ਕੀ ਹੈ ਇਸੇ ਸ਼ਾਹਕੋਟ ਬਲਾਕ ਦੇ ਵਿੱਚ ਇੱਕ ਦੂਜਾ ਪਿੰਡ ਹੈ ਜਗਤ ਸੋਹਲ, ਉੱਥੇ ਵੀ ਜਿਹੜਾ ਸਰਪੰਚੀ ਦੇ ਇਲੈਕਸ਼ਨ ਹੋ ਰਹੇ ਨੇ। ਔਰ ਦੂਸਰੀ ਗੱਲ ਕਰੀਏ ਤਾਂ ਗੁਰਾਇਆ ਦੇ ਵਿੱਚ ਕਾਨਾ ਏਸੀਆ ਪਿੰਡ ਪੈਂਦਾ ਹੈਗਾ, ਉੱਥੇ ਵੀ ਜਿਹੜੇ ਕਿ ਸਰਪੰਚੀ ਦੇ ਇਲੈਕਸ਼ਨ ਜਿਹੜੇ ਹੋ ਰਹੇ ਨੇ। ਤਾਂ ਤਿੰਨ ਸਰਪੰਚੀ ਦੇ ਇਲੈਕਸ਼ਨ ਜਿਹੜੇ ਜਲੰਧਰ ਜ਼ਿਲ੍ਹੇ ਦੇ ਵਿੱਚ ਹੋ ਰਹੇ ਨੇ। ਤਾਂ ਹੁਣ ਅਸੀਂ ਤਸਵੀਰਾਂ ਜਿਹੜੀਆਂ ਨੇ ਉਹ ਕੁਲਾਰ ਪਿੰਡ ਦੀਆਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਦੇ ਪੁਖਤਾ ਪ੍ਰਬੰਧ ਵੀ ਜਿਹੜੇ ਨੇ ਉਹ ਹੈਗੇ ਨੇ। ਤਾਂ ਪੁਲਿਸ ਵੀ ਬਲ ਵੀ ਜਿਹੜਾ ਤੈਨਾਤ ਕੀਤਾ ਗਿਆ ਹੈਗਾ। ਇਸ ਦੇ ਨਾਲ ਨਾਲ ਜਿਹੜੇ ਲੋਕ ਨੇ ਉਹ ਵੀ ਉਤਸ਼ਾਹ ਦੇ ਨਾਲ ਜਿਹੜਾ ਕੀ ਹੈ ਗੱਲ ਇੱਥੇ ਪਹੁੰਚੇ ਨੇ ਵੋਟ ਕਰਨ। ਤਾਂ ਸਾਡੇ ਨਾਲ ਹੋਰ ਵੀ ਲੋਕ ਨੇ, ਗੱਲਬਾਤ ਕਰਾਂਗੇ ਅਸੀਂ ਉਹਨਾਂ ਦੇ ਨਾਲ ਕਿ ਜਿਹੜੇ ਇੱਥੇ ਵੋਟ ਕਰਨ ਪਹੁੰਚੇ ਨੇ ਤਾਂ ਉਹਨਾਂ ਦਾ ਜਿਹੜਾ ਕੀ ਹੈ ਕੀ ਮੁੱਦੇ ਸੀਗੇ। ਅੰਕਲ ਜੀ, ਵੋਟ ਕਰਕੇ ਪਹੁੰਚੇ ਹੋ, ਪਹਿਲੇ ਵੋਟਰ ਹੋ ਤੁਸੀਂ, ਤਾਂ ਕੀ ਇੱਥੇ ਗੱਲਬਾਤ ਅੰਦਰ ਮੁੱਦੇ ਸੀਗੇ ਜਿਹੜੇ ਜਿਹਨੂੰ ਲੱਗਦੀ ਵੋਟ ਪਾਈ ਹੈਗੀ ਹੈ?
ਮੁੱਦੇ ਸਾਡੀ ਜੋ ਪਹਿਲੀ ਸਰਪੰਚ ਨਹੀਂ ਸੀ ਨਾ ਜਿਹੜੀ ਉਹ ਆਪਣੇ ਉਦੋਂ ਬਣੀ ਆਪਣੇ ਦਸ ਵਿੱਚ, ਦਸਵੇਂ ਮਹੀਨੇ 'ਚ ਚੌਵੀ 'ਚ ਉਹ ਗੁਜ਼ਰ ਗਏ ਸੀ, ਰੱਬ ਨੂੰ ਪਿਆਰੇ ਹੋ ਗਏ। ਉਹਨਾਂ ਦਾ ਕਰਕੇ ਉਦੋਂ ਬਾਅਦ ਦੇ ਵਿੱਚ ਸਾਰੇ ਕੰਮ ਰੁਕੇ ਹੋਏ ਸੀ ਪਿੰਡ ਦੇ, ਉਹਨਾਂ ਦਾ ਕਰਕੇ ਅੱਜ ਉਹ ਇਲੈਕਸ਼ਨ ਹੋ ਰਹੀ ਆ, ਉਸ ਕਰਕੇ ਸਾਰੇ ਜਣੇ ਵੋਟਾਂ ਪਾ ਰਹੇ ਆ। ਕੋਈ ਚੰਗਾ ਜਿਹੜਾ ਵਿਅਕਤੀ।
ਕੀ ਕੰਮ ਪਿੰਡ ਦੇ ਇਹੋ ਜਿਹੇ ਕੀ ਕੰਮ ਜਿਹੜੇ ਚਾਹੁੰਦੇ ਹੋ ਕੋਈ ਵੀ ਜਿਹੜਾ ਸਰਪੰਚ ਬਣੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ?
ਸਾਡਾ ਛੱਪੜ ਜਿਹੜਾ ਪਾਣੀ ਦੀ ਨਿਕਾਸੀ ਆ ਬਹੁਤ ਖਰਾਬ ਆ, ਸੀਵਰੇਜ ਸਾਡਾ ਹਰ ਵੇਲੇ ਬੰਦ ਰਹਿੰਦਾ, ਉਹਦਾ ਕਰਕੇ ਛੱਪੜ ਜਿਹੜਾ ਅੱਗੇ ਉਹ ਪਾਣੀ ਪੂਰਾ ਲੈ ਨਹੀਂ ਰਿਹਾ। ਉਹਦੇ ਆਧਾਰ 'ਤੇ ਵੀ ਅਸੀਂ ਮਤਲਬ ਚੰਗਾ ਜਿਹੜਾ ਨੁਮਾਇੰਦਾ ਉਹਨੂੰ ਚੁਣਨਾ ਚਾਹੁੰਦੇ ਹਾਂ। ਹੋਰ ਸਕੂਲ ਦੇ ਕੰਮ ਆ, ਪਰ ਪ੍ਰਾਇਮਰੀ ਸਕੂਲ ਅਸੀਂ ਉਹਨੂੰ ਜਿਹੜਾ ਬਾਹਰ ਕੱਢਣਾ ਚਾਹੁੰਦੇ ਹਾਂ।
ਵੀ ਇਸ ਸਕੂਲ ਦੇ ਵਿੱਚੋਂ ਪਾਸ ਹੋ ਜਾਏ, ਸਰਕਾਰੀ ਸਕੂਲ ਜਿਹੜਾ ਉਹ ਇੱਥੇ ਰਹਿ ਜਾਵੇ। ਇਸ ਕਰਕੇ ਅਸੀਂ ਜ਼ਿਆਦਾ ਇਹਨਾਂ ਕੰਮਾਂ ਵੱਲ ਧਿਆਨ। ਬਾਕੀ ਨਸ਼ਿਆਂ ਨੁਸ਼ਿਆਂ ਦਾ ਤਾਂ ਸਾਰੀ ਪੰਜਾਬ ਨੂੰ ਪਤਾ ਵੀ ਨਸ਼ਿਆਂ ਬਾਰੇ ਵੀ ਬਹੁਤ ਜ਼ਰੂਰੀ ਹੈ ਜਿਹੜਾ ਇਹ ਇੰਨੇ ਨਹੀਂ ਹੋਣੀ ਚਾਹੀਦੇ ਪੰਜਾਬ ਦੇ ਅੰਦਰ। ਪੰਜਾਬ ਦੀ ਜਵਾਨੀ ਜਿਹੜੀ ਖਤਮ ਹੋ ਰਹੀ ਹੈ, ਇਸ ਕਰਕੇ ਕੋਈ ਚੰਗਾ ਨੁਮਾਇੰਦਾ ਅੱਗੇ ਆਵੇ, ਉਹ ਪਿੰਡ ਦੀ ਤਰੱਕੀ ਕਰੇ ਔਰ ਵਿਕਾਸ ਕਰੇ, ਲੋਕਾਂ ਦਾ ਪਿਆਰ ਜਿਹੜਾ ਉਹਨੂੰ ਹਾਸਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ ਪਰਮਿੰਦਰ, ਗੱਲ ਕਰੀਏ ਤਾਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਜਿਹੜੇ ਪਿੰਡ ਦੇ ਸੀਵਰੇਜ ਦੇ ਕੰਮ ਨੇ ਉਹ ਰੁਕੇ ਹੋਏ ਨੇ, ਸਰਕਾਰੀ ਸਕੂਲ ਜਿਹੜਾ ਹੈ ਉਸ ਨੂੰ ਲੈ ਕੇ ਵਿਕਾਸ ਹੋਣ ਦੀ ਲੋੜ ਹੈਗੀ, ਤਾਂ ਉਹਨਾਂ ਦਾ ਜਿਹੜਾ ਸਰਪੰਚ ਜਿਹੜਾ ਵੀ ਚੁਣਿਆ ਜਾਵੇ ਤਾਂ ਉਹਨਾਂ ਨੂੰ ਉਹਨਾਂ ਦਾ ਕਹਿਣਾ ਜਿਹੜੇ ਕਿ ਜਿਹੜੇ ਪਿੰਡ ਦੇ ਕੰਮ ਰੁਕੇ ਹੋਏ ਨੇ ਤਾਂ ਉਹਨੂੰ ਜਿਹੜਾ ਕਿ ਪਹਿਲ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇ। ਜੀ
ਜੀ ਸਹਿਜ, ਹਾਲਾਂਕਿ ਥੋੜਾ ਸਮਾਂ ਹੋਇਆ ਜੇ VOTING ਦੀ ਸ਼ੁਰੂਆਤ ਹੋਇਆਂ ਨੂੰ, ਫਿਲਹਾਲ ਕਿਵੇਂ ਦਾ ਪਿੰਡ ਵਾਸੀਆਂ ਦੇ ਵਿੱਚ VOTING ਨੂੰ ਲੈ ਕੇ ਰੁਝਾਨ ਨਜ਼ਰ ਆ ਰਿਹਾ?
ਬਿਲਕੁਲ, ਰੁਝਾਨ ਦੀ ਗੱਲ ਕਰੀਏ ਤਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਜਿਹੜੇ ਲੋਕ ਨੇ ਉਹ ਹੁਣ ਅੰਦਰ ਵੋਟ ਪਾਉਣ ਜਾ ਚੁੱਕੇ ਨੇ। ਤਾਂ ਜਦੋਂ VOTING ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਥੋਂ ਵੀਹ ਤੋਂ ਪੱਚੀ ਲੋਕ ਜਿਹੜੇ ਖੜੇ ਸੀਗੇ, ਉਹਨਾਂ ਨੂੰ ਉਤਸ਼ਾਹ ਸੀਗਾ ਜਿਹਦਾ ਪਹਿਲ ਪਹਿਲੀ ਵੋਟ ਉਹ ਪਾਉਣਾ ਚਾਹੁੰਦੇ ਨੇ, ਕਿਉਂਕਿ ਪਿੰਡ ਦੇ ਲੋਕ ਨੇ ਉਹ ਚਾਹੁੰਦੇ ਨੇ ਕਿ ਆਪਣੇ ਪਿੰਡ ਦਾ ਵਿਕਾਸ ਹੋਵੇ।
ਹੂੰ
ਇਸ ਕਰਕੇ ਲੋਕ ਪਹਿਲਾਂ ਤੋਂ ਹੀ ਪਹੁੰਚ ਕੇ ਇੱਥੇ ਇੰਤਜ਼ਾਰ ਕਰ ਰਹੇ ਸੀਗੇ ਕਿ ਗੇਟ ਕਦੋਂ ਗੇਟ ਖੁੱਲੇ ਤੇ ਅਸੀਂ ਅੰਦਰ ਜਾ ਕੇ ਜਿਹੜਾ ਕਿ ਵੋਟ ਕਾਸਟ ਕਰ ਸਕੀਏ।
ਆ ਠੀਕ ਹੈ ਆ ਠੀਕ ਹੈ ਸਹਿਜ, ਪੂਰੀ ਜਾਣਕਾਰੀ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਅਸੀਂ ਜਲੰਧਰ ਦੇ ਪਿੰਡ ਕੁਲਾਰ ਦੀਆਂ ਤਸਵੀਰਾਂ ਵਿਖਾਈਆਂ ਨੇ। ਇੱਥੇ ਵੀ ਕਿਉਂਕਿ ਸਰਪੰਚਾਂ ਤੇ ਪੰਚਾਂ ਨੂੰ ਲੈ ਕੇ ਜ਼ਿਮਨੀ ਚੋਣ ਹੋ ਰਹੀ ਹੈ, ਆ ਕਿਉਂਕਿ VOTING ਸ਼ੁਰੂ ਹੋ ਚੁੱਕੀ ਹੈ, ਚਾਰ ਵਜੇ ਤੱਕ ਪਿੰਡ ਵਾਸੀ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਸਕਣਗੇ ਤੇ ਅੱਜ ਸ਼ਾਮ ਨੂੰ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੀਈਟੀ ਦੀ ਪ੍ਰੀਖਿਆ ਦੀ। ਹਰਿਆਣਾ ਦੇ ਵਿੱਚ ਸੀਈਟੀ ਪ੍ਰੀਖਿਆ ਦਾ ਅੱਜ ਦੂਜਾ ਦਿਨ ਹੈ। ਗਰੁੱਪ ਸੀ ਦੀ ਭਰਤੀ ਦੇ ਲਈ ਅੱਜ ਵੀ ਸੀਈਟੀ ਦੀ ਪ੍ਰੀਖਿਆ ਹੋ ਰਹੀ ਹੈ। ਆ ਕੱਲ ਦੀ ਗੱਲ ਕਰੀਏ ਤਾਂ ਕੱਲ ਛੇ ਲੱਖ ਪਝੱਤਰ ਹਜ਼ਾਰ ਨੌਜਵਾਨਾਂ ਦੇ ਵੱਲੋਂ ਪੇਪਰ ਦਿੱਤੇ ਗਏ ਸਨ। ਦੋ ਸ਼ਿਫਟਾਂ ਦੇ ਵਿੱਚ ਐਗਜ਼ਾਮ ਦੇਣਗੇ ਉਮੀਦਵਾਰ। ਪਹਿਲੀ ਸ਼ਿਫਟ ਦਾ ਪੇਪਰ ਸਵੇਰੇ ਦਸ ਵਜੇ ਤੋਂ ਲੈ ਕੇ ਪੌਣੇ ਬਾਰਾਂ ਵਜੇ ਤੱਕ ਹੋਵੇਗਾ। ਦੂਜੀ ਸ਼ਿਫਟ ਦਾ ਪੇਪਰ ਸਵਾ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਹੋਵੇਗਾ। ਉਮੀਦਵਾਰਾਂ ਦੇ ਲਈ ਬਾਰਾਂ ਹਜ਼ਾਰ ਫ੍ਰੀ ਬੱਸਾਂ ਦਾ ਪ੍ਰਬੰਧ ਕੀਤਾ ਗਿਆ। ਪਚਵੰਜਾ ਸੌ ਤੋਂ ਵੱਧ ਪੁਲਿਸ ਕਰਮੀਆਂ ਦੀ ਤਾਇਨਾਤੀ ਕੀਤੀ ਗਈ ਹੈ। ਹਰਿਆਣਾ ਸਟਾਫ ਸਰਵਿਸ ਕਮਿਸ਼ਨ ਦੇ ਵੱਲੋਂ ਇਹ ਪ੍ਰੀਖਿਆ ਕਰਵਾਈ ਜਾ ਰਹੀ ਹੈ। ਹਰਿਆਣਾ ਦੇ ਵਿੱਚ ਗਰੁੱਪ ਸੀ ਦੇ ਅਹੁਦਿਆਂ ਦੇ ਲਈ ਇਹ ਪ੍ਰੀਖਿਆ ਹੋ ਰਹੀ ਹੈ। ਆ ਕੱਲ ਜੋ ਪ੍ਰੀਖਿਆ ਲਈ ਗਈ, ਕੱਲ ਛੇ ਲੱਖ ਪਝੱਤਰ ਹਜ਼ਾਰ ਨੌਜਵਾਨਾਂ ਦੇ ਵੱਲੋਂ ਪੇਪਰ ਦਿੱਤੇ ਗਏ ਸਨ ਤੇ ਅੱਜ ਗਰੁੱਪ ਸੀ ਦੀ ਭਰਤੀ ਲਈ ਦਰਅਸਲ ਸੀਈਟੀ ਪ੍ਰੀਖਿਆ ਹੋ ਰਹੀ ਹੈ ਤੇ ਇਸ ਨੂੰ ਲੈ ਕੇ ਆ ਬੰਦੋਬਸਤ ਵੀ ਪੂਰੇ ਕੀਤੇ ਗਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਦੋ ਸ਼ਿਫਟਾਂ ਦੇ ਵਿੱਚ ਜੋ ਕਿ ਐਗਜ਼ਾਮ ਲਏ ਜਾ ਰਹੇ ਨੇ, ਤਾਂ ਲੋਕਾਂ ਦੇ ਉਮੀਦਵਾਰਾਂ ਦੀ ਸਹੂਲਤ ਨੂੰ ਲੈ ਕੇ ਪਚਵੰਜਾ ਸੌ ਤੋਂ ਵੱਧ ਪੁਲਿਸ ਕਰਮੀਆਂ ਦੀ ਤਾਇਨਾਤੀ ਕੀਤੀ ਗਈ। ਉਮੀਦਵਾਰਾਂ ਦੇ ਲਈ ਬਾਰਾਂ ਹਜ਼ਾਰ ਫ੍ਰੀ ਬੱਸਾਂ ਦਾ ਵੀ ਪ੍ਰਬੰਧ ਕੀਤਾ ਗਿਆ। ਦਰਅਸਲ ਹਰਿਆਣਾ ਸਟਾਫ ਸਰਵਿਸ ਕਮਿਸ਼ਨ ਦੇ ਵੱਲੋਂ ਹੀ ਇਹ ਪ੍ਰੀਖਿਆ ਕਰਵਾਈ ਜਾ ਰਹੀ।
ਤਾਂ ਹਰਿਆਣਾ ਦੇ ਵਿੱਚ ਸੀਈਟੀ ਪ੍ਰੀਖਿਆ ਦਾ ਅੱਜ ਦੂਜਾ ਦਿਨ ਹੈ। ਗਰੁੱਪ ਸੀ ਦੀ ਭਰਤੀ ਦੇ ਲਈ ਅੱਜ ਵੀ ਸੀਈਟੀ ਪ੍ਰੀਖਿਆ ਹੋ ਰਹੀ ਹੈ। ਕੱਲ ਛੇ ਲੱਖ ਪਝੱਤਰ ਹਜ਼ਾਰ ਨੌਜਵਾਨਾਂ ਦੇ ਵੱਲੋਂ ਪੇਪਰ ਦਿੱਤੇ ਗਏ ਸਨ। ਦੋ ਸ਼ਿਫਟਾਂ ਦੇ ਵਿੱਚ ਦਰਅਸਲ ਇਹ ਐਗਜ਼ਾਮ ਹੋ ਰਿਹਾ। ਪਹਿਲੀ ਸ਼ਿਫਟ ਦਾ ਪੇਪਰ ਜੋ ਕਿ ਸਵੇਰੇ ਦਸ ਵਜੇ ਤੋਂ ਲੈ ਕੇ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੱਕ ਹੈ, ਪੌਣੇ ਬਾਰਾਂ ਤੱਕ ਹੈ। ਦੂਜੀ ਸ਼ਿਫਟ ਦਾ ਪੇਪਰ ਸਵਾ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਹੋਵੇਗਾ। ਤਾਂ ਉਮੀਦਵਾਰਾਂ ਨੂੰ ਐਗਜ਼ਾਮ ਸੈਂਟਰ ਤੱਕ, ਪ੍ਰੀਖਿਆ ਕੇਂਦਰ ਤੱਕ ਪਹੁੰਚਣ ਦੇ ਲਈ ਕਿਸੇ ਤਰੀਕੇ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਇਸ ਨੂੰ ਲੈ ਕੇ ਵੀ ਖਾਸ ਬੰਦੋਬਸਤ ਕੀਤੇ ਗਏ ਨੇ। ਉਮੀਦਵਾਰਾਂ ਦੇ ਲਈ ਬਾਰਾਂ ਹਜ਼ਾਰ ਫ੍ਰੀ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਤੇ ਪਚਵੰਜਾ ਸੌ ਤੋਂ ਵੱਧ ਪੁਲਿਸ ਕਰਮੀਆਂ ਦੀ ਤੈਨਾਤੀ ਕੀਤੀ ਗਈ ਹੈ। ਆ ਤਾਂ ਸਿੱਧਾ ਰੁਖ ਕਰਾਂਗੇ ਚੰਡੀਗੜ੍ਹ ਦੇ ਸੈਕਟਰ ਚੌਂਤੀ ਦਾ, ਜਿੱਥੋਂ ਕਿ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਆ ਮਨੋਜ, ਅੱਜ ਸੀਈਟੀ ਪ੍ਰੀਖਿਆ ਦਾ ਦੂਜਾ ਦਿਨ ਹੈ। ਆ ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਜੋ ਕਿ ਅੱਜ ਇਹ ਪ੍ਰੀਖਿਆ ਦੇਣ ਦੇ ਲਈ ਪਹੁੰਚ ਰਹੇ ਨੇ? ਹਾਲਾਂਕਿ ਦਸ ਵਜੇ ਜੋ ਕਿ ਪਹਿਲੀ ਟਾਈਮਿੰਗ ਦੀ ਗੱਲ ਕਰੀਏ ਤਾਂ ਦਸ ਵਜੇ ਤੋਂ ਪੌਣਾ ਬਾਰਾਂ ਪੌਣੇ ਬਾਰਾਂ ਵਜੇ ਤੱਕ ਪੇਪਰ ਹੋਵੇਗਾ, ਪਰ ਫਿਲਹਾਲ ਇਸ ਨੂੰ ਲੈ ਕੇ ਪ੍ਰਬੰਧ ਕਿਵੇਂ ਦੇ ਨੇ?
ਦੇਖੋ, ਬਿਲਕੁਲ ਪਰਮਿੰਦਰ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਇਸ ਵਾਰੀ ਕਾਫੀ ਪ੍ਰਬੰਧ ਜਿਹੜੇ ਹੈਗੇ ਕਾਫੀ, ਕਿਉਂਕਿ ਤਿੰਨ ਸਾਲ ਬਾਅਦ ਇਹ ਐਗਜ਼ਾਮ ਹੋ ਰਿਹਾ ਹੈ। ਇਸ ਨੂੰ ਲੈ ਕੇ ਹਰਿਆਣਾ ਸਰਕਾਰ ਵੱਲੋਂ ਪ੍ਰਾਈਵੇਟ ਤੇ ਸਰਕਾਰੀ ਬੱਸਿਸ ਦੀ ਸਰਵਿਸ ਜਿਹੜੀ ਹੈ ਉਹ ਲਾਈ ਗਈ ਹੈ। ਸੈਕਟਰ ਚੌਂਤੀ ਅਸੀਂ ਮੌਜੂਦ ਹੈ, ਜਿੱਥੇ ਇਹ ਪੂਰਾ ਹੱਬ ਬਣਾਇਆ ਹੋਇਆ ਹੈ, ਸੈਂਟਰ ਬਣਾਇਆ ਹੋਇਆ ਹੈ। ਹਰਿਆਣਾ ਤੋਂ ਜਿੰਨੇ ਵੀ ਜਿਹੜੇ ਕੈਂਡੀਡੇਟ ਇੱਥੇ ਪਹੁੰਚਦੇ ਹੈ, ਉਹਨਾਂ ਵਾਸਤੇ ਇਹ ਜਿੰਨੀ ਵੀ ਬੱਸਿਸ ਹੈ, ਬੱਸ ਸਰਵਿਸ ਹਰਿਆਣਾ ਰੋਡਵੇਜ਼ ਦੇ ਨਾਲ ਨਾਲ ਜਿਹੜੀ ਪ੍ਰਾਈਵੇਟ ਬੱਸ ਹੈ, ਬੱਸ ਸਰਵਿਸ ਹੈ, ਉਹਨਾਂ ਨੂੰ ਜਿਹੜਾ ਹੈਗਾ ਉਹ ਲਾਇਆ ਗਿਆ ਹੈ। ਹਾਲਾਂਕਿ ਸਾਰੇ ਸਕੂਲਾਂ ਦੇ ਵਿੱਚ ਸੈਂਟਰ ਬਣਾਏ ਗਏ ਨੇ ਔਰ ਸੈਂਟਰਾਂ ਦੇ ਵਿੱਚ ਕਾਫੀ ਅਰੇਂਜਮੈਂਟ ਜਿਹੜੇ ਹੈਗੇ ਉਹ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ, ਕਿਉਂਕਿ ਪਹਿਲਾਂ ਹੀ ਮੀਟਿੰਗ ਜਿਹੜੀ ਹੈ ਹੋਈ ਸੀ, ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਸੀ, ਜਿਸ ਨੂੰ ਲੈ ਕੇ ਇਹ ਸੈਂਟਰ ਬਣਾਇਆ ਗਿਆ ਹੈ। ਔਰ ਇਹ ਸਾਰੀ ਬੱਸਿਸ ਤੁਸੀਂ ਦੇਖ ਰਹੇ ਹੋ ਵੱਖ-ਵੱਖ ਸੈਂਟਰਸ ਦੀ ਬੱਸਿਸ ਹੈ, ਯਾਨੀ ਕਿ ਹਰਿਆਣਾ ਤੋਂ ਇੱਥੇ ਆ ਕੇ ਇਹ ਜਿਹੜੀ ਬੱਸ ਹੈ ਇੱਥੇ ਖੜੀ ਹੋਣਗੀਆਂ ਔਰ ਉਸ ਤੋਂ ਬਾਅਦ ਲੋਕਲ ਜਿਹੜੀ ਬੱਸ ਹੈ ਉਹ ਉਹਨਾਂ ਨੂੰ ਸੈਂਟਰ ਤੱਕ ਲੈ ਕੇ ਜਾਏਗੀ। ਇੱਕ ਸੈਂਟਰ ਦੀ ਅਸੀਂ ਗੱਲ ਕਰ ਲਈਏ, ਵੱਖ-ਵੱਖ ਜਿਹੜੀ ਪ੍ਰਾਈਵੇਟ ਬੱਸਿਸ ਹੈ, ਜਿੱਦਾਂ ਇਹ ਸਕੂਲ ਬੱਸ ਦੀ ਡਿਊਟੀ ਲਾਈ ਹੈ, ਇਹ ਸਰਕਾਰੀ ਬੱਸ ਇੱਥੇ ਤੱਕ ਲੈ ਕੇ ਆਏਗੀ ਹਰਿਆਣਾ ਤੋਂ। ਉਸ ਤੋਂ ਬਾਅਦ ਇਹ ਜਿਹੜਾ ਸੀਈਟੀ ਐਗਜ਼ਾਮ ਦੇ ਵਾਸਤੇ ਜਿਹੜੀ ਡਿਊਟੀ ਹੈ ਪ੍ਰਾਈਵੇਟ ਬੱਸਾਂ ਦੀ ਲਾਈ ਹੈ, ਇਹ ਸਟੂਡੈਂਟਸ ਨੂੰ ਛੋੜ ਕੇ ਜਾਏਗੀ। ਇਹਦੀ ਪੂਰੀ ਜਿਹੜੀ ਹੈ ਤਿਆਰੀ ਪਹਿਲਾਂ ਹੀ ਕਰ ਦਿੱਤੀ ਗਈ ਸੀ ਔਰ ਇੱਕ ਪੂਰਾ ਇੱਕ ਪੂਰੇ ਹਿਸਾਬ ਦੇ ਨਾਲ ਇਹ ਤੁਸੀਂ ਤਸਵੀਰਾਂ ਦੇਖੋ ਕਿ ਕਿਹੜੇ-ਕਿਹੜੇ ਸਕੂਲ ਦੇ ਵਿੱਚ ਕਿਹੜੀ ਬੱਸ ਨੇ ਜਾਣਾ ਹੈ, ਇਹ ਪੂਰਾ ਇਹਦੇ ਵਿੱਚ ਲਿਖਿਆ ਹੋਇਆ ਹੈ ਔਰ ਇੱਕ ਪੂਰੀ ਐਂਟਰੀ ਵੀ ਕੀਤੀ ਜਾ ਰਹੀ ਹੈ ਕਿ ਕਿਹੜੀ ਬੱਸ ਇੱਥੇ ਲੈ ਕੇ ਆਈ ਹੈ ਹਰਿਆਣਾ ਰੋਡਵੇਜ਼ ਦੀ ਔਰ ਉਸ ਤੋਂ ਬਾਅਦ ਕਿਹੜੇ ਰੂਟ ਤੇ ਇਹ ਬੱਸ ਆਈ ਹੈ, ਅੱਗੇ ਕਿੰਨੇ ਵਜੇ ਜਾਣਾ ਹੈ, ਕਿਸ ਤਰ੍ਹਾਂ ਇਹ ਪੂਰੀ ਪਰਚੀ ਵੀ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਕਿਹੜੇ ਕਿਹੜੇ ਸਕੂਲ ਇੱਥੇ ਚੰਡੀਗੜ੍ਹ ਦੇ ਵਿੱਚ ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਸੈਂਟਰ ਬਣਾਏ ਗਏ ਨੇ, ਕਿੰਨੇ ਸਟੂਡੈਂਟ ਇੱਥੇ ਪਹੁੰਚ ਰਹੇ ਨੇ। ਕਿਉਂਕਿ ਅੱਜ ਵੀ ਜੇ ਅਸੀਂ ਗੱਲ ਕੱਲ ਦੀ ਕਰ ਲਈਏ, ਕਿਉਂਕਿ ਹਿੰਮਤ ਸਿੰਘ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਕੱਲ ਛੇ ਲੱਖ ਪਚੱਤਰ ਹਜ਼ਾਰ ਜਿਹੜੇ ਕੈਂਡੀਡੇਟ ਹੈ ਉਹਨਾਂ ਵੱਲੋਂ ਐਗਜ਼ਾਮ ਦਿੱਤੇ ਗਏ ਸੀ, ਤੇ ਅੱਜ ਵੀ ਕਿਉਂਕਿ ਟੋਟਲ ਚੌਦਾਂ ਲੱਖ ਕਰੀਬ ਜਿਹੜੇ ਕੈਂਡੀਡੇਟ ਨੇ ਉਹਨਾਂ ਵੱਲੋਂ ਐਗਜ਼ਾਮ ਦਿੱਤਾ ਜਾ ਰਿਹਾ, ਤੇ ਅੱਜ ਵੀ ਕਰੀਬ ਛੇ ਲੱਖ ਪਚੱਤਰ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਸਟੂਡੈਂਟਸ ਨੇ, ਕੈਂਡੀਡੇਟਸ ਨੇ, ਉਹਨਾਂ ਵੱਲੋਂ ਐਗਜ਼ਾਮ ਦਿੱਤਾ ਜਾਏਗਾ। ਹਾਲਾਂਕਿ ਦਸ ਵਜੇ ਤੋਂ ਲੈ ਕੇ ਗਿਆਰਾਂ ਪੰਤਾਲੀ ਦਾ ਸਮਾਂ ਹੈ ਪਹਿਲਾ ਚਰਨ। ਦੂਜਾ ਜੇ ਅਸੀਂ ਗੱਲ ਕਰ ਲਈਏ ਸਵਾ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦਾ, ਇਹ ਟਾਈਮਿੰਗ ਜਿਹੜੀ ਰੱਖੀ ਗਈ ਹੈ। ਨਾਲ ਦੇ ਨਾਲ ਚੈਕਿੰਗ ਦੇ ਨਾਲ ਨਾਲ ਹੋਰ ਜਿਹੜੀ ਫੈਸਿਲਿਟੀਜ਼ ਹੈ, ਚਾਹੇ ਉਹ ਬੱਸ ਸਰਵਿਸ ਦੀ ਗੱਲ ਹੋਵੇ, ਇੱਥੇ ਲੋਕਲ ਬੱਸ, ਕਿਉਂਕਿ ਇੱਥੇ ਚੰਡੀਗੜ੍ਹ ਪਹੁੰਚ ਕੇ ਲੋਕਲ ਬੱਸਿਸ ਦੀ ਜਿਹੜੀ ਹੈ ਉਹ ਸਰਵਿਸ ਲਿੱਤੀ ਜਾ ਰਹੀ ਹੈ, ਕਿਉਂਕਿ ਹਰਿਆਣਾ ਤੋਂ ਜੇਕਰ ਕੋਈ ਬੱਸ ਇੱਥੇ ਆਂਦੀ ਹੈ, ਉਸ ਨੂੰ ਇੱਥੇ ਪਾਰਕ ਕੀਤਾ ਜਾ ਰਿਹਾ ਹੈ। ਫਿਰ ਦੂਜੀ ਜਿਹੜੀ ਲੋਕਲ ਬੱਸ ਹੈ, ਉਹ ਬੱਚਿਆਂ ਨੂੰ ਜਾਂ ਕੈਂਡੀਡੇਟਸ ਨੂੰ ਲੈ ਕੇ ਸੈਂਟਰਸ ਤੱਕ ਪਹੁੰਚਾ ਰਹੀ ਹੈ। ਇਹ ਪਹਿਲੀ ਗੱਲ।